ਵੀ ਅਸੀਂ ਦੋ ਦਿਨਾਂ ਦੀ ਸਾਡੀ ਮੀਟਿੰਗ ਚੱਲ ਰਹੀ ਹੈ। ਰੂਪਾਨੀ ਜੀ ਸਾਡੇ ਜਿਹੜੇ ਇੰਚਾਰਜ ਹੈ, ਫਾਰਮਰ ਚੀਫ ਮਿਨਿਸਟਰ ਗੁਜਰਾਤ ਦੇ, ਉਹ ਆ ਕੇ ਮੀਟਿੰਗਸ ਅਸੀਂ ਸਾਰਿਆਂ ਨੂੰ, ਅਸੀਂ ਆਪਣਾ ਸਾਰਾ ਸਮਾਨਾ ਝੋਕ ਰਹੇ ਹਾਂ ਸਾਹਿਬ। ਅਸੀਂ ਤਾਂ ਜਿਹੜੀ ਲੜਾਈ ਹੈ ਨਾ ਤੇਰਾਂ ਸੀਟਾਂ ਵਾਸਤੇ ਲੜ ਰਹੇ ਹਾਂ ਵੀ ਐਤਕੀ ਜਦੋਂ ਤੀਜੀ ਵਾਰੀ BJP ਦੀ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣਨ ਤਾਂ ਉਹਦੇ 'ਚ ਪੰਜਾਬ ਦੀ ਹਿੱਸੇਦਾਰੀ ਉੱਥੇ ਪੂਰੀ ਹੋਏ, ਪੰਜਾਬ ਦੇ ਹੱਕਾਂ ਦੀ ਉੱਥੇ ਜਾ ਕੇ ਗੱਲ ਕਰ ਸਕੀਏ।
ਹੂੰ ਹੂੰ
ਆਹ ਜਿਹੜਾ ਇੱਥੇ ਇਹਨਾਂ ਨੇ ਲੁੱਟ ਮਚਾਈ ਹੈ ਪੰਜਾਬ ਦੇ ਰਿਸੋਰਸਿਸ ਦੀ, ਉਹਨਾਂ ਤੇ ਕੋਈ ਨਾ ਕੋਈ ਨਕੇਲ ਪਾਈਏ। ਉਹਦੇ ਕਰਕੇ ਸਾਡੇ ਤੇ ਤਿਆਰੀ ਪੂਰੀ ਹੈ। ਫੈਸਲਾ ਗਠਬੰਧਨ ਦਾ ਹੋਣਾ ਹੈ ਨਹੀਂ ਹੋਣਾ, ਆਹ ਫੈਸਲਾ ਨਾ ਤਾਂ ਇੱਥੇ ਜਲੰਧਰ ਆਪਣੇ ਇੱਥੇ ਬੈਠ ਕੇ ਹੋਣਾ ਸਭ, ਨਾ ਹੀ ਚੰਡੀਗੜ੍ਹ ਹੋਣਾ। ਆਹ ਫੈਸਲਾ ਹੋਊਗਾ ਦਿੱਲੀ ਦੇ ਅੰਦਰ ਪ੍ਰਧਾਨ ਮੰਤਰੀ ਜੀ ਦੇ ਲੈਵਲ ਤੇ, ਨੱਡਾ ਜੀ ਜਿਹੜੇ ਸਾਡੇ ਨੈਸ਼ਨਲ ਪ੍ਰਧਾਨ ਹੈ ਤੇ ਅਮਿਤ ਸ਼ਾਹ ਜੀ, ਉਹਨਾਂ ਨੇ ਬੈਠ ਕੇ ਸਲਾਹ ਕਰਕੇ ਜੋ ਕੁਝ ਫੈਸਲਾ ਕਰਨਾ ਉਹ ਕਰਨਗੇ। ਪਰ ਸਾਡੀ ਤਿਆਰੀ ਤੇਰਾਂ ਸੀਟਾਂ ਦੀ, ਅਸੀਂ ਆਪਣਾ ਸਾਰਾ ਕੁਝ ਝੋਂਕ ਕੇ ਪੂਰੀ ਤਰ੍ਹਾਂ ਲੜਾਂਗੇ।
ਤੁਸੀਂ ਤੇਰਾਂ ਸੀਟਾਂ ਤੇ ਇਕੱਲੇ ਲੜਨ ਲਈ ਤਿਆਰ ਹੋ ਹਜੇ ਵੀ?
ਅਸੀਂ ਕਰ ਰਹੇ ਹਾਂ ਜੀ, ਅੱਜ ਤਿਆਰੀ ਕਰ ਰਹੇ ਹਾਂ ਸਭ। ਅਸੀਂ ਅਸੀਂ ਪਹਿਲੀ ਦਫਾ ਇੱਕ ਪੂਰੇ ਸੀਨ 'ਚ ਇਹਦੇ ਵਾਸਤੇ ਉਤਰ ਰਹੇ ਹਾਂ ਤੇ ਅਸੀਂ ਆਪਣੀ ਪੂਰੀ ਤਿਆਰੀ ਕਰਕੇ ਲੜਾਂਗੇ।
ਹੂੰ ਸੁਨੀਲ ਜਾਖੜ ਆਪ ਮੈਦਾਨ 'ਚ ਜਾਣਗੇ?
ਸਭ ਇਹ ਗੱਲਾਂ ਕੌਣ ਜਾਊਗਾ ਨਹੀਂ ਜਾਊਗਾ, ਇਹਨਾਂ ਗੱਲਾਂ ਤੇ ਮੈਂ ਕਈ ਵਾਰੀ ਜਵਾਬ ਦੇ ਚੁੱਕਿਆ। ਅਸੀਂ ਤੇਰਾਂ ਦੀ ਤੇਰਾਂ ਸੀਟਾਂ ਤੇ,
ਫਿਰ ਵੀ ਜਾਖੜ ਸਾਹਿਬ, ਮਾਲਵਾ ਜਾਂ ਮਾਝਾ, ਜੇ ਪਾਰਟੀ ਉਤਾਰਨ ਉਤਾਰਨਾ ਚਾਹਵੇ ਤੁਹਾਨੂੰ?
ਮੇਰੇ ਵਾਸਤੇ ਪੰਜਾਬ ਹੈ ਸਾਹਿਬ। ਪੰਜਾਬ ਨੂੰ ਆਲਰੇਡੀ ਪਹਿਲਾਂ ਬਹੁਤ ਖਿੱਤਿਆਂ 'ਚ ਵੰਡਤਾ ਇਹਨਾਂ ਨੇ।
ਹੂੰ।
ਪਹਿਲਾਂ ਕੁਝ ਆ ਉਹ ਸ਼ਿਮਲਾ ਕਨੀ ਤੋਰਤਾ, ਕੁਝ ਹਰਿਆਣੇ ਤੋਰਤਾ, ਕੁਝ ਇੱਥੇ ਤੋਰਤਾ, ਹੁਣ ਆਹ ਕਰੀ ਜਾਂਦੇ ਆ। ਉਧਰੋਂ ਕਾਂਗਰਸ ਨੇ ਕਾਸਟ ਸਰਵੇ ਸੈਂਸਸ ਚਾਲੂ ਕਰਾਤਾ। ਸਾਡੇ ਵਾਸਤੇ ਤਾਂ ਪੰਜਾਬ ਇੱਕ ਇਹ ਲੋਕ ਹੈ, ਇਹਨੂੰ ਵੋਟ ਦੇ ਨਜ਼ਰੀਏ ਨਾਲ ਭੰਨੀ ਜਾਂਦੇ, ਤੋੜੀ ਜਾਂਦੇ। ਪੰਜਾਬ ਹੈ ਇੱਕ, ਕੌਣ ਕਿੱਥੋਂ ਲੜੂਗਾ ਫੈਸਲਾ ਹਾਈ ਕਮਾਂਡ ਨੇ।